ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani Dairy Farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ Chabhal Kalan, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਹੀ ਆ। ਦੋਸਤੋ, ਇਸ ਘਰ 'ਚ ਪਹਿਲੀ ਵਾਰੀ ਵੀਡੀਓ ਬਣਾਉਣ ਲੱਗੇ ਆ। ਪਸ਼ੂ ਪਾਲਣ ਦਾ ਕੰਮ ਆ, ਸ਼ੌਂਕ ਤੌਰ ਤੇ ਪਸ਼ੂ ਰੱਖੇ ਆ ਘਰੇ ਵੀਰ ਨੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਤਾਜੀ ਸੂਈ ਸਵਾਈ ਜਰਸੀ ਵੈੜ ਦਿਖਾ ਦੇਣੀ ਹੈ। ਘੰਟਾ ਕੁ ਪਹਿਲਾਂ ਸੂਈ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ। ਹਾਂਜੀ ਦੋਸਤੋ, ਵੈੜ ਦੂਜਾ ਸੂਆ ਸੂਈ ਆ। ਮੇਰੇ ਆਉਣ ਤੋਂ ਪਹਿਲਾਂ ਘੰਟਾ ਕੁ ਸੂਪੀ ਸੀਗੀ ਤੇ ਮਗਰ ਇਹਦੇ ਵੱਛਾ ਆ ਗਿਆ। ਦੋਸਤੋ, ਦੇਖ ਸਕਦੇ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਆ ਵੈੜ ਦੀ। ਸੋਹਣੀ ਵੈੜ ਆ ਬਾਈ ਦੀ ਜਰਸੀ। ਤਿੰਨ ਲੀਟਰ ਬੋਲਾ ਵੀਰ ਕਹਿੰਦਾ ਬੱਚੇ ਨੂੰ ਛੱਡ ਕੇ ਕੱਢਿਆ ਵਾ ਤੇ ਪਹਿਲੇ ਸੂਏ ਵੀਰ ਕਹਿੰਦਾ ਆਪਣੇ ਘਰੇ ਵੈੜ ਨੇ ਬਾਰਾਂ ਕਿਲੋ ਦੁੱਧ ਖੁੱਲਾ ਚਵਾਇਆ। ਐਤਕੀ ਵੀਰ ਕਹਿੰਦਾ ਤੇਰਾਂ ਚੌਦਾਂ ਕਿਲੋ ਦੁੱਧ ਖੁੱਲਾ ਚਵਾ ਦੂਗੀ। ਹਵਾਨੇ ਚੈੱਕ ਕਰ ਸਕਦੇ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਵੈੜ ਨੇ ਤੇ ਥਣਾਂ ਦੀ ਸ਼ੇਪ ਚੈੱਕ ਕਰ ਸਕਦੇ ਆ। ਚਾਰੇ ਥਣ ਕੱਲੇ ਕੱਲੇ ਨਿਖਰਵੇਂ ਸੋਹਣੇ ਚਵਾਈਏ ਲੱਗੇ ਹੋਏ ਆ। ਦੇਖ ਸਕਦੇ ਆ ਦੋਸਤੋ, ਥਣਾਂ ਦਾ ਗੈਪ ਦੇਖ ਸਕਦੇ ਆ। ਥੋੜੀ ਜਿਹੀ ਲਿੱਸੀ ਹੋ ਗਈ ਕਿਉਂਕਿ ਤਾਜੀ ਸੂਈ ਆ, ਇੱਕ ਨਵਾਈ ਨਹੀਂ ਗਈ ਕਿਉਂਕਿ ਤਾਜੀ ਸੂਈ ਆ। ਆਹ ਦੇਖ ਸਕਦੇ ਆ ਥਣਾਂ ਦਾ ਗੈਪ, ਸੋਹਣੇ ਥਣ ਲੱਗੇ ਹੋਏ ਚਾਰੇ। ਜੇਰ ਬਾਈ ਕਹਿੰਦਾ ਪ੍ਰੋਪਰ ਪੈ ਗਈ ਇਹਦੀ ਤੇ ਬਾਈ ਨੇ ਇਹਦਾ ਪ੍ਰਾਈਜ਼ ਰੱਖਿਆ ਵਾ ਪੰਜਾਹ ਹਜ਼ਾਰ ਰੁਪਈਆ। ਉਹ 'ਚੋਂ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਦੋ ਟਾਈਮ ਦੀ ਚੁਆਈ ਕਰਕੇ ਖਰੀਦ ਲਿਆ ਜੇ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ। ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਇੱਕ ਬਾਈ ਦੀ ਜਰਸੀ ਵੈੜ ਵਿਕਾਊ ਸੀਗੀ। ਵੀਡੀਓ ਰੂਟੀਨ 'ਚ ਦੇਖਣ ਲਈ ਦੋਸਤੋ ਔਰ ਚੈਨਲ ਨੂੰ ਪਿਆਰ ਦੇਣ ਲਈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅਗਲੀ ਵੀਡੀਓ ਜਲਦ ਮਿਲਾਂਗੇ। ਵੀਡੀਓ ਵੇਖਣ ਲਈ ਧੰਨਵਾਦ ਹੈ ਜੀ ਸਾਰੇ ਵੀਰਾਂ ਦਾ।